ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮਾਨ ਮਰਾੜਾ, ਨੇੜੇ ਪਿੰਡ ਜੰਡ ਸਾਹਿਬ ਗੁਰਦੁਆਰਾ ਸਾਹਿਬ ਜਿੱਥੋਂ ਦਾ ਮਸ਼ਹੂਰ ਆ, ਤੇ ਫਰੀਦਕੋਟ ਜ਼ਿਲ੍ਹਾ ਪੈਂਦਾ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਗੱਭਣ ਮੱਝ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਸੋ ਲੈਂਦੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਅਨਮੋਲ ਸਿੰਘ ਹੈ ਜੀ।
ਅਨਮੋਲ। ਅਨਮੋਲ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਹੈ 6284800529।
62848
00529।
00529।
ਹਾਂਜੀ।
ਤੇ ਮੱਝ ਆਪਣੇ ਘਰ ਦੀ ਹੈ ਬਾਈ ਇਹ?
ਹਾਂਜੀ ਬਈ, ਆਪਣੇ ਘਰ ਦੀ, ਆਪਣੇ ਘਰੇ ਪੈਦਾ ਹੋਈ ਹੈ ਜੀ।
ਠੀਕ ਹੈ, ਤੇ ਕਿਹੜੇ ਸਾਹਨ ਦੀ ਹੈ ਇਹ ਬਾਈ?
ਇਹ ਬਈ ਰੁਸਤਮੇ ਹਿੰਦ ਦੀ ਆ, ਆਪਣੇ ਸੀਮਨ ਲਾ ਕੇ ਗਏ ਸੀ, ਉਹ ਤੋਂ ਪੈਦਾ ਹੋਈ ਹੈ ਜੀ।
ਰੁਸਤਮੇ ਹਿੰਦ ਦੀ ਆਪ।
ਹਾਂਜੀ।
ਤੇ ਅੱਗੇ ਕਿਹੜੇ ਸੀਮਨ ਤੋਂ ਗੱਭਣ ਆ ਬਾਈ ਇਹ?
ਅੱਗੇ ਬਈ ਇਹ CIR ਬਈ ਹਿਸਾਰ ਵਾਲੇ 19 ਨੰਬਰ ਬੁੱਲ ਤੋਂ ਗੱਭਣ ਹੈ ਜੀ। ਆਪਣੇ ਕੋਲੇ ਸਲਾਈਆਂ ਪਈਆਂ, ਆਪਣੇ ਕੋਲ ਸਾਰੇ ਰਿਜ਼ਲਟ ਪ੍ਰੂਫ ਦੇਵਾਂਗੇ।
ਸਾਰਾ ਸਬੂਤ ਪਿਆ ਆਪਣੇ ਕੋਲੇ।
ਹਾਂਜੀ।
ਠੀਕ ਹੈ ਜੀ, ਤੇ ਕਿੰਨੇ ਦਿਨ ਲਊਗੀ ਬਾਈ ਸੂਣ ਚ ਇਹ?
ਸੂਣ ਦੇ ਬਈ ਅੱਜ ਤੋਂ ਇਹ 10 ਤੋਂ 12 ਦਿਨ ਲੈ ਜਾਏਗੀ।
10-12 ਦਿਨ। ਤੇ ਦੁੱਧ ਕਿੰਨਾ ਕੱਢਿਆ ਬਾਈ ਇਹਨੇ ਤੁਹਾਡੇ ਕੋਲੇ ਪੀਕ ਲੈਵਲ ਤੇ?
ਦੁੱਧ ਬਈ ਆਪਣੇ ਘਰੇ ਨੇ 14 ਲੀਟਰ ਕੱਢਿਆ ਜੀ।
14 ਲੀਟਰ ਕੱਢਿਆ, ਤੇ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਬਈ ਇਸ ਟਾਈਮ ਤੀਜਾ ਸੂਆ ਸੂਗੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਸਿੰਗ ਗੋਲ ਆ, ਥੋੜਾ ਜਿਹਾ ਖੁੱਲਾ, ਬਾਡੀ ਮੁਤਾਬਕ ਜੱਚਦਾ ਤੇ ਥਣਾ ਥੁਣਾ ਦੀ ਬਹੁਤ ਚੰਗੀ ਆ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਮੋਟਾ ਮੋਟਾ ਥਣ ਲੱਗਿਆ ਤੇ ਵਿਰਲਾ ਵੀ ਠੀਕ ਆ, ਚੰਗੇ ਕੱਦ ਕਾਠ ਵਾਲੀ ਆ ਦੋਸਤੋ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ, ਪਹਿਲਾਂ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਈਏ। ਪਿੱਠ ਪੁੜਾ ਤੁਸੀਂ ਦੇਖ ਸਕਦੇ ਆ ਦੋਸਤੋ, ਸਾਫ ਸੁਥਰਾ ਪੱਧਰ ਹਵਾਨਾ ਹੈ। ਦੂਜੇ ਪਾਸੇ ਤੋਂ ਵੀ ਤੁਹਾਨੂੰ ਨਜ਼ਰ ਮਰਵਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਬਹੁਤ ਚੰਗਾ ਥਣ ਲੱਗਿਆ, ਵਿਰਲਾ ਵੀ ਠੀਕ ਆ ਤੇ ਮੁੱਠੀ ਦੀ ਚਵਾਈ ਵਾਲਾ। ਤੋਰ ਕੇ ਦੋਸਤੋ ਦਿਖਾ ਦਿੰਨੇ ਆ। ਖੋਲੋ ਬਾਈ।
ਦਿਖਾ ਦਿੰਦੇ ਓਏ।
ਲਓ ਵੀ ਮਿੱਤਰੋ, ਚੰਗੀ ਤਰ੍ਹਾਂ ਜੱਜਮੈਂਟ ਕਰ ਲਓ। ਮੋੜ ਲਓ ਬਾਈ। ਚੰਗੇ ਕੱਦ ਕਾਠ ਦੀ ਆ, ਹੌਲੀ ਹੌਲੀ। ਲਓ ਵੀ ਮਿੱਤਰੋ, ਚੰਗੀ ਤਰ੍ਹਾਂ ਜੱਜਮੈਂਟ ਕਰ ਲਓ। ਤੋਰੋ ਬਾਈ, ਮੋੜ ਲਓ।
ਬਹੁਤ ਸਾਫ ਸੁਥਰਾ ਹਵਾਨਾ ਦੋਸਤੋ, ਦੋਨਾਂ ਪਾਸਿਆਂ ਤੋਂ ਪੱਧਰ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਮੁੱਲ ਬਾਈ ਆਪਾਂ 1.10 ਕਰਦੇ ਆ ਇਹਦਾ ਜੀ।
1,10,000 ਤੇ ਮਾਣ ਤਾਨ ਹੋ ਜੂ ਬਾਈ ਜੀ?
ਮਾਣ ਤਾਨ ਹੋ ਜੂਗਾ ਜੀ।
ਲਓ ਵੀ ਮਿੱਤਰੋ, 1,10,000 ਰੁਪਿਆ ਬਾਈ ਨੇ ਕੀਮਤ ਰੱਖੀ ਆ ਤੇ ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ ਹੈਗਾ। ਫੋਨ ਤੁਸੀਂ ਕਰਨਾ, ਸੌਦਾ ਤੁਹਾਡਾ ਹੋ ਜਾਣਾ। ਮੱਝ ਚੰਗੀ ਆ ਦੋਸਤੋ, ਇਹ ਚੰਗੇ ਦੁੱਧ ਰਿਕਾਰਡ ਵਾਲੀ ਆ, ਚੰਗੇ ਸੀਮਨ ਦੀ ਆ ਤੇ ਚੰਗੇ ਗਾਂ ਸੀਮਨ ਤੋਂ ਗੱਭਣ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।